ਸਰ, ਅਹ ਵਿਨੋਦ ਕੁਮਾਰ ਮੇਰਾ ਨਾਮ ਹੈ ਤੇ ਚਾਹ ਜੁਐਲਰਸ ਦੇ ਨਾਮ ਤੇ ਸ਼ਾਪ ਹੈਗੀ ਹੈ, ਜੁਐਲਰੀ ਸ਼ਾਪ ਹੈ ਤੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਸ਼ਾਪ ਹੈ। ਤੇ ਪਰਸੋਂ ਰਾਤ ਇੱਥੇ ਨਾ ਚੋਰੀ ਹੋ ਗਈ ਹੈ ਕੋਈ ਨੀਅਰ ਅਬਾਊਟ ਸਵਾ ਦੋ ਵਜੇ ਦੇ ਕਰੀਬ। ਅਜੇ ਤੱਕ ਤੇ ਯਾਨੀ ਕਿ ਕੋਈ ਪਤਾ ਨਹੀਂ ਲੱਗਣ ਡਿਆ। ਤੇ ਬਾਕੀ ਚੌਂਕੀਦਾਰਾਂ ਨੂੰ ਤਾਂ ਅਸੀਂ ਕਾਲ ਵਗੈਰਾ ਯਾਨੀ ਕਾਫੀ ਕੀਤੀਆਂ ਸੀ ਤੋਂ ਸਾਡੀ ਪਿਕ ਨਹੀਂ ਕਰਦੇ। ਫਿਰ ਬਾਅਦ ਚੋਂ ਜਿੱਲੇ ਇੱਥੇ ਮੈਂ ਪਹੁੰਚਿਆ ਵਾਂ, ਸਿਕਿਉਰਿਟੀ ਅਲਾਰਮ ਦੀ ਮੈਨੂੰ ਕਾਲ ਆਈ ਹੈ ਤੇ ਇੱਥੇ ਪਹੁੰਚਿਆ ਵਾਂ ਤੇ ਉਹ ਉਸ ਵਕਤ ਫਿਰ ਪ੍ਰਧਾਨ ਬੁਲਾਏ ਆ ਤੇ ਉਹ ਸੱਜਣ ਮਿੱਤਰ ਹੈਗੇ ਸੀ ਜਿਹੜੇ, ਉਹਨਾਂ ਨੂੰ ਬੁਲਾਇਆ, ਪੁਲਿਸ ਦੇ ਮੁਲਾਜ਼ਮ ਬੁਲਾਏ ਤੇ ਉਹਨਾਂ ਨੇ ਜਿੱਥੇ ਉਹ ਕਹਿ ਰਹੇ ਕਿ ਚੌਂਕੀਦਾਰ ਕਹਿ ਰਹੇ ਸਾਨੂੰ ਬੰਨ੍ਹ ਕੇ ਸੁੱਟਿਆ ਹੋਇਆ ਸੀ, ਉੱਥੋਂ ਦੀਆਂ ਟਰੇਆਂ ਬਰਾਮਦ ਹੋਈਆਂ ਨੇ, ਕਿਲੋਮੀਟਰ ਲਾ ਲਓ। ਹਾਂਜੀ ਹਾਂਜੀ। ਨਹੀਂ, ਉਹ ਅਜੇ ਤੱਕ ਉਹ ਕੋਈ ਤੇ ਕਹਿ ਰਹੇ ਆ ਕਿ ਉਹ ਚੋ ਇੱਕ ਚੌਂਕੀਦਾਰ ਕਹਿ ਰਿਹਾ ਕਿ ਸੱਤ ਅੱਠ ਜਾਣੇ ਸੀ, ਇੱਕ ਚੌਂਕੀਦਾਰ ਕਹਿ ਰਿਹਾ ਦੋ ਤਿੰਨ ਜਾਣੇ ਆ। ਨਹੀਂ ਹੈ, ਕਾਫੀ ਦੇਰ ਦੇ ਕੰਮ ਕਰਦੇ ਪਏ ਇੱਥੇ, ਯਾਨੀ ਕਿ ਅਹ, ਸਾਲ ਲਾ ਲਓ, ਛੇ ਸੱਤ ਸੱਤ ਮਹੀਨੇ ਲਾ ਲਓ, ਸੱਤ ਕੁ ਮਹੀਨੇ ਪੁਰਾਣੇ ਹੋਣਗੇ। ਦਸ ਲੱਖ ਦੇ ਕਰੀਬ ਤੇ ਹੋ ਹੀ ਗਿਆ। ਚੋਰੀ ਯਾਨੀ ਕਿ ਚਾਂਦੀ ਦਾ ਸਮਾਨ ਸੀ ਤੇ ਫਰੈਸ਼ ਤੇ ਕੁਝ ਪੁਰਾਣੀ ਚਾਂਦੀ ਹੈ ਤੇ ਥੋੜੀਆਂ ਰਿੰਗਾਂ ਨੇ, ਇੱਕ ਟਰੇ ਰਿੰਗਾਂ ਦੀ ਸੀ ਜੀ ਗੋਲਡ ਦੀ ਤੇ ਥੋੜਾ ਨੋਜ਼ ਪਿਨ ਵਗੈਰਾ ਜਾਂ ਛੋਟੇ ਛੋਟੇ ਬੱਚੇ ਦੀਆਂ ਵਾਲੀਆਂ ਜਿਹੜੀਆਂ ਹੁੰਦੀਆਂ ਉਹ ਉਹ ਲੈ ਗਏ ਨੇ। ਪਰਚਾ ਦਰਜ ਕਰਾਇਆ, ਉਹ ਕਹਿ ਰਹੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਕਿ ਸਾਨੂੰ ਜਲਦੀ ਜਲਦੀ ਰਿਕਵਰੀ ਕਰਵਾ ਕੇ ਤੇ ਯਾਨੀ ਕਿ ਸਹੀ ਕੀਤਾ ਜਾਵੇ।
ਅ, ਮੁਲਕ ਰਾਜ ਸਾਬਕਾ ਸਰਪੰਚ। ਤੇ ਜਿਹੜੀ ਦੁਕਾਨ ਤੇ ਚੋਰੀ ਹੋਈ ਆ, ਉਸ ਦੇ ਨਾਲ ਹੀ ਤੀਜੀ ਦੁਕਾਨ ਮੇਰੀ ਆ। ਮੈਂ ਵੀ ਪੱਚੀ ਤੀਹ ਸਾਲ ਤੋਂ ਰਹਿ ਰਿਹਾ ਇੱਥੇ ਤੇ ਇਹ ਜਿਹੜੀ ਸੁਨਿਆਰੇ ਲਾਡੀ ਦੀ ਦੁਕਾਨ ਆ ਵੀ ਪੱਚੀ ਤੀਹ ਸਾਲ ਤੋਂ ਆ। ਜਿਹੜਾ ਇਹ ਚੋਰੀ ਦਾ ਮਸਲਾ, ਪੁਲਿਸ ਇਨਵੈਸਟੀਗੇਸ਼ਨ ਸਾਡੀ ਸਾਰੇ ਅੱਡੇ ਦੀ ਮੋਤਬਰਾਂ ਦੀ ਇਨਵੈਸਟੀਗੇਸ਼ਨ ਤੇ ਸਾਬਤ ਹੁੰਦਾ ਤੇ ਸਾਰੀ ਮਿਲੀ ਭਗਤ ਆ ਤੇ ਇਹ ਸਟੋਰੀ ਆ ਤੇ ਉੱਥੇ ਬੰਨ ਕੇ ਸੁੱਟਿਆ। ਕਾਹਦੇ ਨਾਲ ਬੰਨਿਆ? ਸਾਡੇ ਰਿਵਾਲਵਰ ਰੱਖੇ ਆ, ਸਾਡੀ ਧੌਣ ਤੇ ਸਾਡੇ ਲੱਕ ਤੇ ਰਿਵਾਲਵਰ ਰੱਖਿਆ, ਸਾਨੂੰ ਬੰਨ ਕੇ ਸੁੱਟ ਦਿੱਤਾ। ਇਹ ਸਾਰਾ ਕੁਝ ਡਰਾਮਾ। ਇਹਦੇ ਵਿੱਚ ਪੁਲਿਸ ਸਖਤੀ ਨਾਲ ਜੇ ਪੁੱਛ ਪੜਤਾਲ ਕਰੇਗੀ ਤੇ ਮਸਲਾ ਇਹ ਹੁਣ ਤੱਕ ਵੈਸੇ ਹੀ ਸੋਲਵ ਹੋ ਜਾਣਾ ਸੀ, ਉਹਦਾ ਗਰੀਬ ਦਾ ਸਮਾਨ ਵੀ ਮਿਲ ਜਾਣਾ ਸੀ ਤੇ ਜੋ ਕੋਈ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਜਾਣੀ ਸੀ ਤੇ ਅਸਲ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਣਾ ਸੀ। ਮੈਂ ਕੱਲ ਐਸਐਚਓ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਿਕਵਰੀ ਪਾਓ, ਜਿਹੜੇ ਬੰਦੇ ਤੁਸੀਂ ਫੜੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਇਹਦੀ ਛਾਣਬੀਣ ਕਰੋ ਤੇ ਰਿਕਵਰੀ ਪਾਓ। ਰਿਕਵਰੀ ਪਾ ਕੇ ਬਾਈ ਨੇਮ ਪਰਚਾ ਦਿੰਦੇ ਆ ਜਿਹੜਾ ਬੰਦਿਆਂ ਨੂੰ ਚੰਗੀ ਸਜ਼ਾ ਮਿਲ ਸਕੇ। ਲੇਕਿਨ ਪੁਲਿਸ ਨੇ ਉਸ ਟੌਪਿਕ ਤੇ ਨਹੀਂ ਜਾਂਦੇ। ਉਹ ਸਾਡੀ ਮੰਗ ਵਾ ਵੀ ਇਹ ਜਲਦ ਤੋਂ ਜਲਦ ਬੰਦਿਆਂ ਨੂੰ ਇਹ ਫੜ ਕੇ ਤੇ ਉਸ ਗਰੀਬ ਦਾ ਜਿਹੜਾ ਸਮਾਨ ਇੰਨਾ ਚ- ਚੋਰੀ ਹੋਇਆ ਉਹ ਜਿਹੜਾ ਉਹ ਵਾਪਸ ਕਰਾਇਆ ਜਾਵੇ। ਇਹ ਜਿਹੜਾ ਫਿਲਮੀ ਸਟੋਰੀਆਂ ਬਣਾਈਆਂ ਨੇ, ਇਹ ਤੇ ਕੋਈ ਵੀ ਅਫਸਰ ਆ ਕੇ ਮੌਕਾ ਵੇਖ ਲੇ, ਇਹ ਸਟੋਰੀ ਜਿਹੜੀ ਹੈ ਨਾ ਕਿਸੇ ਨੂੰ ਹਜਮ ਨਹੀਂ ਹੋਏਗੀ। ਧੰਨਵਾਦ।